ਮੂਲ ਬਿਲਕੁਲ ਨਾ ਵਿਸਾਰ।
ਤੇਰਾ ਪ੍ਰਤਾਪ।
ਔਰ ਜਿਹਦੀ ਕਿਰਪਾ ਦੁਆਰਾ ਤੇਰਾ ਮਾਣ ਪ੍ਰਤਾਪ ਜਸ ਇਸ ਸੰਸਾਰ ਵਿੱਚ ਹੈ।
ਰੇ ਮਨ ਮੂੜ ਤੂੰ ਤਾ ਕਉ ਜਾਪ।
ਹੇ ਮੇਰੇ ਮਨ, ਮੂੜ ਹੁੰਦਾ ਹੈ ਮੂਰਖ, ਹੇ ਮੂਰਖ ਮਨ, ਤੂੰ ਉਸ ਪਰਿਪੂਰਨ ਪਰਮਾਤਮਾ ਦਾ
ਜਿਹ ਪ੍ਰਸਾਦ ਤੇਰੇ ਕਾਰਜ ਪੂਰੇ।
ਸੰਸਾਰ ਵਿੱਚ ਆਦਮੀ ਦੇ ਸੰਕਲਪ ਵਿਕਲਪ ਬਹੁਤ ਨੇ। ਜੇ ਕੋਈ ਸੰਕਲਪ ਪੂਰਾ ਹੋ ਜਾਏ ਤੇ ਮਨ ਨੂੰ ਖੁਸ਼ੀ ਹੁੰਦੀ ਹੈ, ਜੇ ਕੋਈ ਸੰਕਲਪ ਅਧੂਰਾ ਰਹਿ ਜਾਏ ਤੇ ਮਨ ਨੂੰ ਦੁੱਖ ਹੁੰਦਾ, ਕਲੇਸ਼ ਹੁੰਦਾ। ਤੋ ਪਾਤਸ਼ਾਹ ਕਹਿੰਦੇ, ਤੇਰੇ ਕਾਰਜ, ਤੇਰੇ ਸਾਰੇ ਸੰਕਲਪ ਵਿਕਲਪ ਪੂਰੇ ਹੁੰਦੇ ਐ।
ਤਿਸਹਿ ਜਾਨ ਮਨ ਸਦਾ ਹਜੂਰੇ।
ਐਸੇ ਪਰਿਪੂਰਨ ਪਰਮਾਤਮਾ ਨੂੰ ਤੂੰ ਹੇ ਮਨ ਦੂਰ ਨਹੀਂ ਬਲਕਿ ਸਦਾ ਹਮੇਸ਼ਾ ਹਜ਼ੂਰ ਆਪਣੇ ਨੇੜੇ ਹੀ ਸਮਝ।
ਜਿਹ ਪ੍ਰਸਾਦ ਤੂੰ ਪਾਵਹਿ ਸਾਚ।
ਜਿਸ ਪ੍ਰਭੂ ਦੀ ਕਿਰਪਾ ਦੇ ਨਾਲ ਤੈਨੂੰ ਉਸ ਸੱਚੇ ਈਸ਼ਵਰ ਅੰਤਰਜਾਮੀ ਦੀ ਆਪਣੀ ਪ੍ਰਾਪਤੀ ਹੋ ਜਾਂਦੀ ਹੈ, ਭਾਵ ਤੈਨੂੰ ਸੰਸਾਰ ਵਿੱਚ ਸੱਚ ਨਾਲ ਤੂੰ ਜੁੜ ਜਾਣਾ, ਜਿਹਦੀ ਕਿਰਪਾ ਦੁਆਰਾ।
ਰੇ ਮਨ ਮੇਰੇ ਤੂੰ ਤਾ ਸਿਉ ਰਾਚ।
ਇਸ ਵਾਸਤੇ ਹੇ ਮੇਰੇ ਮਨ, ਤੂੰ ਐਸੇ ਪਰਿਪੂਰਨ ਪਰਮਾਤਮਾ ਦੇ ਨਾਲ ਆਪਣੀ ਪ੍ਰੀਤੀ ਜੋੜ, ਉਹਦੇ ਨਾਲ ਜੁੜਨਾ ਕਰ।
ਜਿਹ ਪ੍ਰਸਾਦ ਸਭ ਕੀ ਗਤ ਹੋਏ।
ਜਿਸ ਪਰਿਪੂਰਨ ਪਰਮਾਤਮਾ ਦੇ ਜਾਪ ਕਰਨੇ ਦੇ ਨਾਲ, ਉਹਦੀ ਜਸ ਕੀਰਤੀ ਕਰਨੇ ਨਾਲ, ਉਹਦੀ ਕਿਰਪਾ ਦੁਆਰਾ ਜਿਤਨੇ ਵੀ ਸੰਸਾਰ ਵਿੱਚ ਜੀਵ ਨੇ, ਚਾਹੇ ਉਹ ਅੰਡਜ, ਸੇਤਜ, ਉਤਭੁਜ, ਕਿਸੇ ਵੀ ਖਾਣੀ ਵਿੱਚ ਪੈਦਾ ਹੋਏ ਨੇ, ਕਿਸੇ ਵੀ ਵਰਨ ਜਾਤੀ 'ਚ ਪੈਦਾ ਹੋਏ ਨੇ, ਕਹਿੰਦੇ ਸਾਰਿਆਂ ਦੀ ਗਤੀ ਹੁੰਦੀ ਹੈ, ਭਾਵ ਸਾਰਿਆਂ ਨੂੰ ਮੁਕਤੀ ਉਸ ਪਰਿਪੂਰਨ ਪਰਮਾਤਮਾ ਦੇ ਕਿਰਪਾ ਦੁਆਰਾ ਮਿਲ ਜਾਂਦੀ ਹੈ ਸਭ ਨੂੰ।
ਨਾਨਕ ਜਾਪ ਜਪੈ ਜਪ ਸੋਏ।
ਸਤਿਗੁਰੂ ਨਾਨਕ ਦੇ ਪੰਜਵਾਂ ਸਰੂਪ ਗੁਰੂ ਅਰਜਨ ਦੇਵ ਪਾਤਸ਼ਾਹ ਬਚਨ ਕਰਦੇ ਨੇ, ਐਸੇ ਈਸ਼ਵਰ ਅੰਤਰਜਾਮੀ ਦਾ ਜਾਪ ਹਮੇਸ਼ਾ ਜਪਦਾ ਰਹੋ ਔਰ ਉਸ ਨੂੰ ਜਪ ਕਰਕੇ ਤੇਰਾ ਕਲਿਆਣ ਹੋਏਗਾ।
ਆਪ ਜਪਾਏ ਜਪੈ ਸੋ ਨਾਉ।
ਹਾਂ, ਫਿਰ ਇਹ ਵੀ ਸਤਿਗੁਰੂ ਦੀ ਕਿਰਪਾ ਹੈ, ਜੇ ਉਹ ਆਪ ਹੀ ਕਿਰਪਾ ਕਰੇ ਤੇ ਉਹਦੇ ਨਾਮ ਵੱਲ ਮਨ ਦੀ ਬਿਰਤੀ ਜਾਂਦੀ ਹੈ। ਜੇ ਉਸ ਪ੍ਰਭੂ ਦੀ ਕਿਰਪਾ ਨਾ ਹੋਵੇ ਤੇ ਮਨ ਸੰਸਾਰ ਦੇ ਵਿਸ਼ੇ ਵਿਕਾਰਾਂ ਵਿੱਚ ਭਟਕਦਾ ਹੈ। ਸਤਿਗੁਰੂ ਕਹਿੰਦੇ ਜੇ ਉਹ ਆਪ ਕਿਰਪਾ ਕਰੇ ਤਾਂ ਫੇਰ ਹੀ ਉਹਦਾ ਨਾਮ ਜਪਿਆ ਜਾ ਸਕਦਾ ਹੈ।
ਆਪ ਗਵਾਏ ਸੋ ਹਰ ਗੁਣ ਗਾਓ।
ਆਪ ਗਵਾਏ ਸੋ ਹਰ ਗੁਣ ਗਾਓ। ਜੇ ਪ੍ਰਭੂ ਕਿਰਪਾ ਕਰੇ ਤਾਂ ਹੀ ਉਹਦੇ ਹਰੀ ਪਰਮੇਸ਼ਰ ਦੇ ਗੁਣ ਗਾਏ ਜਾ ਸਕਦੇ ਨੇ, ਜੋ ਆਪ ਹੀ ਗਾਉਣ ਦੀ ਸ਼ਕਤੀ ਤਾਕਤ ਦਵੇ ਤਾਂ।
ਪ੍ਰਭ ਕਿਰਪਾ ਤੇ ਹੋਏ ਪ੍ਰਗਾਸ।
ਔਰ ਪ੍ਰਭੂ ਦੀ ਕਿਰਪਾ ਕਰਕੇ, ਬਖਸ਼ਿਸ਼ ਕਰਕੇ ਉਹ ਪਰਿਪੂਰਨ ਪਰਮਾਤਮਾ ਦਾ ਪ੍ਰਤਾਪ ਜਿਹੜਾ ਹੈ ਉਹ ਹਿਰਦੇ 'ਚ ਪ੍ਰਗਟ ਹੋ ਜਾਂਦਾ ਹੈ।
ਪ੍ਰਭੂ ਦਇਆ ਤੇ ਕਮਲ ਬਿਗਾਸ।
ਔਰ ਜਿਹੜਾ ਸਾਡੇ ਅੰਦਰ ਜੋਗੀ ਪੁਰਸ਼ ਕਹਿੰਦੇ ਇੱਕ ਕਮਲ ਹੈ ਔਰ ਕਮਲ ਦਾ ਫੁੱਲ ਮੂਧਾ ਹੈ। ਜਦੋਂ ਆਦਮੀ ਉਸ ਪਰਿਪੂਰਨ ਪਰਮਾਤਮਾ ਦਾ ਚਿੰਤਨ ਕਰਦਾ, ਆਰਾਧਨ ਕਰਦਾ, ਤੇ ਉਹ ਜਿਹੜਾ ਕਮਲ ਦਾ ਫੁੱਲ ਹੈ ਸਿੱਧਾ ਹੋ ਜਾਂਦਾ। ਤੇ ਸਤਿਗੁਰੂ ਕਹਿੰਦੇ ਨੇ ਐਸੀ ਕਿਰਪਾ ਜਿਹੜੀ ਹੈ ਉਸ ਕਮਲ ਨੂੰ ਸਿੱਧਾ ਕਰਨਾ, ਉਹ ਗਿਆਨ ਰੂਪੀ ਕਮਲ ਜਦੋਂ ਖਿੜਦਾ ਹੈ ਤੇ ਉਹ ਵੀ ਉਸ ਦੀ ਕਿਰਪਾ ਦੁਆਰਾ ਹੀ ਖਿਲਦਾ ਹੈ।
ਪ੍ਰਭ ਸੋ ਪ੍ਰਸੰਨ ਬਸੈ ਮਨ ਸੋਏ।
ਸਤਿਗੁਰੂ ਜੀ ਕਹਿੰਦੇ ਨੇ ਜਦੋਂ ਪ੍ਰਭੂ ਦੀ ਪ੍ਰਸੰਨਤਾ ਹੋਵੇ, ਪ੍ਰਭੂ ਦੀ ਕਿਰਪਾ ਹੋਵੇ, ਫਿਰ ਉਹ ਪ੍ਰਭੂ ਇਸ ਜੀਵ ਦੇ ਹਿਰਦੇ ਵਿੱਚ ਵਸ ਜਾਂਦਾ ਹੈ।
ਪ੍ਰਭ ਦਇਆ ਤੇ ਮਤ ਊਤਮ ਹੋਏ।
ਔਰ ਜਿਹੜੀ ਵਿਵੇਕ ਬੁੱਧੀ ਹੈ ਇਸ ਜੀਵ ਨੂੰ, ਉਹ ਵੀ ਪ੍ਰਭੂ ਦੀ ਦਇਆ ਤੋਂ ਬਿਨਾਂ ਨਹੀਂ ਮਿਲਦੀ। ਦੇਖੋ, ਵਿਸ਼ੈਲੀ ਬੁੱਧੀ ਤਾਂ ਸਾਰੀ ਸਾਰਿਆਂ ਦੀ ਹੈ, ਵਿਕਾਰੀ ਬੁੱਧੀ ਤਾਂ ਸਾਡੀ ਸਾਰਿਆਂ ਦੀ ਹਰ ਵਕਤ ਹੀ ਰਹਿੰਦੀ ਹੈ। ਮਨ ਕ੍ਰੋਧ, ਲੋਭ, ਲਾਲਚ, ਮੋਹ, ਕਾਮ ਵਿੱਚ ਬਿਰਤੀ ਰਹਿੰਦੀ ਹੈ। ਈਰਖਾ, ਦ્વੈਸ਼, ਝਗੜਾ, ਨਿੰਦਿਆ ਵਿੱਚ ਬਿਰਤੀ ਸਾਡੀ ਧੱਕੇ ਨਾਲ ਚਲੀ ਜਾਂਦੀ ਹੈ। ਪਰੰਤੂ ਜੇ ਈਸ਼ਵਰ ਦੀ ਕਿਰਪਾ ਹੋਵੇ ਤਾਂ ਇਹ ਉੱਤਮ ਬੁੱਧੀ ਜਿਹੜੀ ਹੈ, ਵਿਵੇਕ ਬੁੱਧੀ ਜਿਹੜੀ ਹੈ, ਵਿਚਾਰਸ਼ੀਲ ਬੁੱਧੀ ਜਿਹੜੀ ਹੈ, ਫਿਰ ਪ੍ਰਾਪਤ ਹੁੰਦੀ ਹੈ।
ਸਰਬ ਨਿਧਾਨ ਪ੍ਰਭ ਤੇਰੀ ਮਇਆ।
ਤੇ ਸਤਿਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਸਾਰੀਆਂ ਨਿਧਾਨ ਖਜ਼ਾਨਾ ਜਿਹੜਾ ਨਾ ਤੇਰੀ ਕਿਰਪਾ ਹੀ ਹੈ। ਭਾਵ ਜਿਹਦੇ ਤੇ ਤੇਰੀ ਕਿਰਪਾ ਹੋ ਜਾਏ ਉਹਨੂੰ ਸਾਰਾ ਕੁਝ ਹੀ ਪ੍ਰਾਪਤ ਹੋ ਜਾਂਦਾ ਹੈ।
ਆਪਹੁ ਕਛੂ ਨ ਕਿਨਹੂ ਲਿਆ।
ਸੰਸਾਰ ਦੇ ਲੋਕ ਜਿੰਨੀ ਮਰਜ਼ੀ ਕੋਸ਼ਿਸ਼ ਕਰਨ, ਮਿਹਨਤ ਕਰਨ, ਪਰ ਉਹਨਾਂ ਦੇ ਆਪਣੇ ਕੀਤਿਆਂ ਕੁਛ ਨਹੀਂ ਹੁੰਦਾ। ਪ੍ਰਭੂ ਕਿਹਨਾਂ ਨੂੰ ਕੁਛ ਪ੍ਰਾਪਤ ਨਹੀਂ ਹੁੰਦਾ।
ਜਿਤ ਜਿਤ ਲਾਵਹੁ ਤਿਤ ਲਗਹਿ ਹਰ ਨਾਥ।
ਜਿਹਦੇ ਉੱਤੇ, ਜਿਹੜੇ ਜੀਵ ਦੇ ਉੱਤੇ ਕਿਰਪਾ ਕਰਦਾ ਹੈ, ਉਹ ਉਸ ਨਾਥ ਈਸ਼ਵਰ ਕਿਰਪਾ ਕਰਦਾ, ਉਹੀ ਜੀਵ ਉਹਦੇ ਨਾਲ ਜੁੜ ਜਾਂਦਾ, ਭਾਵ ਉਹਦਾ ਸਿਮਰਨ ਕਰਨ ਲੱਗ ਜਾਂਦਾ।
ਨਾਨਕ ਇਨ ਕੈ ਕਛੂ ਨ ਹਾਥ।
ਸਤਿਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ ਨੇ ਬਾਕੀ ਸੰਸਾਰ ਦੇ ਲੋਕਾਂ ਦੇ ਹੱਥ ਵਿੱਚ ਕੁਝ ਵੀ ਨਹੀਂ ਹੈ, ਉਸ ਈਸ਼ਵਰ ਦੀ ਕਿਰਪਾ ਦੁਆਰਾ ਹੀ ਸਾਰਾ ਕੁਝ ਪ੍ਰਾਪਤ ਹੁੰਦਾ।
ਸ਼ਲੋਕ। ਅਗਮ ਅਗਾਧ ਪਾਰ ਬ੍ਰਹਮ ਸੋਏ।
ਹੁਣ ਸਤਿਗੁਰੂ ਅਰਜਨ ਦੇਵ ਪਾਤਸ਼ਾਹ ਉਸ ਪਰਿਪੂਰਨ ਪਰਮਾਤਮਾ ਦੇ ਲੱਛਣ ਦੱਸਦੇ ਨੇ ਕਿ ਉਹ ਪ੍ਰਭੂ ਪਰਮਾਤਮਾ ਹੈ ਕੈਸੇ। ਕਹਿੰਦੇ ਅਗੰਮ ਭਾਵ।